ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਰੀਪਰ ਦਾ ਕੰਮ ਆ ਨਾ, ਕੰਬਾਈਨਾਂ ਦਾ ਮੂਰਤ ਦਾ ਦੋਨਾਂ ਦਾ ਹੋ ਗਿਆ ਤਾ। ਕਈ ਮੇਰੇ ਵੀਰਾਂ ਨਾ ਬਹੁਤ ਕੱਲ ਦੇ ਕਮੈਂਟਾਂ ਦੇ ਵਿੱਚ ਵੀ ਦੇਖਿਆ ਮੈਂ, ਫੋਨ ਵੀ ਬਹੁਤ ਆਏ, ਵੀਰੇ ਰੀਪਰ ਦਾ ਕਦੋਂ ਉਦਘਾਟਨ ਕਰੂੰਗੇ? ਲਓ ਜੀ ਬਾਈ, ਅੱਜ ਰੀਪਰ ਦਾ ਉਦਘਾਟਨ ਆ ਨਾ ਲੱਗਿਆ ਕਰਨ, ਅਰਜਨ ਨੋਵੋ ਤੇ ਹਨਾ ਚੱਲੇ ਵੀ ਚਲਾਉਣ ਲੱਗੇ ਆ ਮਸ਼ੀਨ। ਬਾਕੀ ਨਾਲੇ ਪੁਲੀ ਦਾ ਪਤਾ ਲੱਗ ਜੂਗਾ ਹਨਾ ਅੱਜ ਵੀ ਅਸੀਂ ਨੌ ਸੌ ਉਣਹੱਤਰ ਕਾ ਚੱਲਦਾ ਤਾ ਪਹਿਲਾਂ, ਇਹ ਸੋਲਾਂ ਇੰਚੀ ਪੁਲੀ ਦੇ ਵਿੱਚ ਇਹਨੂੰ ਲੈ ਕੇ ਆਏ ਤੇ ਨਾ, ਨਾਲੇ ਤਾਂ ਅੱਜ ਪੁਲੀ ਦਾ ਪਤਾ ਲੱਗ ਜੂਗਾ, ਨਾਲੇ ਮਸ਼ੀਨ ਦੀ ਕੋਈ ਕਮੀ ਪੇਸ਼ੀ ਹੈ ਨਾ, ਤੂੜੀ ਦਾ ਪਤਾ ਲੱਗ ਜੂ ਕਿੰਨੀ ਕੁ ਬਰੀਕ ਬਣਾਉਂਦਾ, ਕਿੰਨੀ ਕੁ ਮੋਟੀ ਬਣਾਉਂਦਾ। ਚਲੋ ਕਰਦੇ ਆ ਫਿਰ ਇਹਦਾ ਵਾਹਿਗੁਰੂ ਨੂੰ ਯਾਦ ਕਰਕੇ ਫਿਰ ਇਹਦਾ ਕਰਦੇ ਆ ਨਾ ਮੂਰਤ। ਬਾਕੀ ਲਾਣ ਬਹੁਤ ਆ ਖੇਤ ਦੇ ਵਿੱਚ, ਲਾਣ ਇੰਨਾ ਇਹਦੇ ਵਿੱਚ ਹੈ ਨਾ ਵੀ ਇਹ ਸਵੇਰੇ ਸਵੇਰੇ ਵੱਢਿਆ ਮਸ਼ੀਨ ਨੇ, ਕੱਲ ਵਿਸ਼ਾਲ ਨੇ ਵੱਢਿਆ ਲੋਕਲ ਦੀ ਨੇ। ਬਹੁਤ ਜ਼ਿਆਦਾ ਲਾਣ ਆ, ਪੂਰੀ ਢੇਰੀਆਂ ਲੱਗੀਆਂ ਹੋਈਆਂ। ਬਾਕੀ ਕਰਦੇ ਆ ਹੁਣ ਲੈ ਕੇ ਵਾਹਿਗੁਰੂ ਦਾ ਨਾਮ, ਸ਼ੁਕਰੀਆ ਦਾ ਹਨਾ। ਆ ਜਾ ਭਾਜੀ, ਅੱਜ ਫੇਰ ਜਲੇਬੀਆਂ ਲੈਣੀਆਂ, ਪਹਿਲੇ ਦਿਨ ਤਾਂ ਲੱਡੂ ਲਿਆ ਤੇ ਜਲੇਬੀਆਂ ਨਾਲ ਕੰਮ ਲੱਗ ਗਿਆ। ਚੱਲ ਬਈ। ਲੈ ਆ ਚੱਕਰ ਉਹਨੇ ਕੇ ਰੱਖੀ ਜਿੰਨੇ ਕਿ ਘਾਹ ਕੱਢੇ ਤੇ। ਹਾਂ, ਜਿੰਨੇ ਕੁ ਚੱਕਰ ਆਪਾਂ ਕੱਢੇ ਤੇ ਪੁਲੀ ਦੇ ਚੌਦਾਂ ਸੌ ਚੱਕਰਾਂ ਤੋਂ ਪੰਦਰਾਂ ਸੌ ਚੱਕਰ ਨਾਲ ਪੂਰੇ ਤੇ ਪੰਦਰਾਂ ਸੌ ਹੀ ਰੱਖੇ। ਹਾਂ, ਸੋਲਾਂ ਸੌ ਆਹੋ, ਜਿੱਥੇ ਪੀੜੀ ਵਾਲਾ ਨਿਸ਼ਾਨ ਜਾਂ ਉੱਥੇ ਪੂਰੇ ਕਰੇ ਤੇ ਆਪਾਂ ਨੇ। ਹੈ ਟਾਈਮ ਸਾਹਿਬ ਟਾਈਮ ਸਾਹਿਬ ਆਇਆ।
ਜਮੇ ਬਰੀਕ ਆ ਤੂੜੀ ਆ, ਤਰਵੰਜਾ ਜਾਲ ਤਰਵੰਜਾ ਸਰੀਆਂ ਵਾਲਾ ਨਾ। ਕਈ ਬਾਈ ਕਹਿੰਦੇ ਬਾਈ ਯਾਰ ਘੱਟ ਵਾਲਾ ਪਾਓ, ਟਰੈਕਟਰ ਲੋਡ ਮੰਨੂਗਾ। ਹਜੇ ਵੀ ਤੂੜੀ ਬਾਈ ਇਹਨੇ ਨਾ ਨਾ ਕਰਨਗੇ ਨਾ ਵੀ ਤੂੜੀ ਮੋਟੀ ਹੈ ਕਿ ਨਹੀਂ ਚਾਚਾ? ਕਿਆ ਠੀਕ ਆ?
ਨਹੀਂ, ਵੈਸੇ ਠੀਕ ਹੈ, ਆਪਣੇ ਹਿਸਾਬ ਨਾਲ ਠੀਕ ਹੈ, ਇਹਨਾਂ ਦਾ ਪਤਾ ਨਹੀਂ।
ਬਾਕੀ ਦੇਖਦੇ ਆ ਹੁਣ।
ਕੀ ਬਣਾਉਣੇ ਦਾ ਕੰਮ ਆ ਨਾ, ਮਸ਼ੀਨ ਚਲਾਈ ਤੀ। ਇਹ ਟਰੈਕਟਰ ਆ ਨਾ ਅਰਜਨ ਆ ਜਿਹੜਾ ਝੋਟਾ, ਇਹਦਾ ਜਾਂ ਨਾ ਆਪਾਂ ਮਤਲਬ ਡਬਲ ਕਲੱਚ ਦਾ ਇਹ ਫਾਇਦਾ ਹੁੰਦਾ ਨਾ ਬਾਈ, ਮਾੜਾ ਜਿਹਾ ਕਲੱਚ ਦੱਬੇ ਤੇ ਟਾਇਰ ਰੁਕਣੇ ਚਾਹੀਦੇ ਆ, ਤੇ ਟਾਇਰ ਰੁਕਣੇ ਨਾਲ ਜਿਹੜਾ ਵੀ ਆਪਣਾ ਸਿਸਟਮ ਆ ਦੂਆ ਤੁਹਾਡਾ ਉਹਦੇ ਵਾਲਾ ਪੀਟੀਓ ਵਾਲਾ ਕਲੱਚ ਨਾਲੇ ਰੋਕ ਲੈਂਦਾ, ਇਕੱਠਾ ਹੀ ਦੋਵੇਂ ਕਲਾ ਕਲੱਚ ਕੰਮ ਇਕੱਠਾ ਹੀ ਕਰਦੇ ਆ ਹਨਾ। ਵੀ ਸੈਟਿੰਗ ਆ ਥੋੜੀ ਜਿਹੀ ਉਹ ਇਹਦੀ ਬਣਾਉਣੇ ਵਾਲੀ ਆ, ਉਹਦੇ ਕਰਕੇ ਹੁਣ ਦੇਖਦੇ ਤੇ ਵੀ ਉਹ ਸੋਨਾਲੀਕਾ ਪਾ ਕੇ ਦੇਖੀਏ, ਜਿਹੜਾ ਦੋਨਾਂ 'ਚ ਸੈੱਟ ਚੱਲ ਗਿਆ ਹਨਾ ਉਹੀ ਇਹਤੇ ਚਲਾ ਦੇਣਾ। ਇਹ ਹੁਣ ਖੜਾਤਾ, ਇਹਨੂੰ ਕੱਢਿਆ, ਕੱਢ ਕੇ ਦੇਖਣਗੇ ਵੀ ਇਹਦੇ ਇਹਦੇ ਨਾਲ ਤੋਰਾ ਵੀ ਥੋੜਾ ਜ਼ਿਆਦਾ ਆ, ਕਿਉਂ ਇਹਦੇ ਟਾਇਰ ਆ ਜਿਹੜੇ ਇਹ ਸੋਲਾਂ ਦੇ ਆ ਨਾ, ਸੌਰੀ ਪੰਦਰਾਂ ਦੇ, ਪਤਾ ਨਹੀਂ ਸੋਲਾਂ ਦੇ, ਪਹਿਲਾਂ ਇਹਦੇ ਨਾਲ ਚੌਦਾਂ ਦੇ ਤੇ ਪਤਾ ਨਹੀਂ, ਹਾਂ ਹੁਣ ਟਾਇਰ ਇਹਦੇ ਪਾਏ ਆ ਜਦ ਇਹਦੇ ਟਾਇਰ ਹੈਗੇ ਹੁਣ ਪੰਦਰਾਂ ਦੇ, ਪਹਿਲਾਂ ਇਹਦੇ ਵਿੱਚ ਚੌਦਾਂ ਦੇ ਤੇ ਉਹਦੇ ਕਰਕੇ ਇਹਦਾ ਤੋਰਾ ਵੀ ਥੋੜਾ ਜ਼ਿਆਦਾ ਆ ਨਾ, ਦਬਦਾ ਟਰੈਕਟਰ। ਬਾਕੀ ਤੂੜੀ ਇੱਕ ਨੰਬਰ ਬਣਾਈ ਆ, ਤੂੜੀ ਵਾਲੀ ਕੋਈ ਕੰਪਲੇਂਟ ਨਹੀਂ ਹੈਗੀ, ਤੂੜੀ ਵਾਲੇ ਦਾ ਵੱਟ ਕੱਢਦੇ ਮਸ਼ੀਨ ਨੇ ਵੀ ਜਿਹੇ ਜੀ ਇਹ ਚਾਹੁੰਦੇ ਆ। ਤਰਵੰਜਾ ਤਰਵੰਜਾ ਸਰੀਆਂ ਵਾਲਾ ਜਾਲ ਆਪਣਾ ਹੁਣ ਵੀ ਜਿਹੇ ਜੀ ਤੂੜੀ ਕਹਿੰਦੇ ਆ ਨਾ, ਮੰਨਦੇ ਆ ਇਹ ਜੀ ਤੂੜੀ, ਤੂੜੀ ਤਾਂ ਇਹੋ ਜੀ ਬਣਾਈ ਆ, ਪਰ ਥੋੜਾ ਜਿਹਾ ਦਿੱਕਤ ਇਹ ਆਈ ਆ ਵੀ ਉਹ ਟਰੈਕਟਰ ਦੇ ਵਿੱਚ ਜੇ ਆਪਾਂ ਕਲੱਚ ਦੱਬਦੇ ਆ ਨਾ, ਟਰੈਕਟਰ ਨਹੀਂ ਰੁਕਦਾ, ਨਾਲ ਪੀਟੀਓ ਵੀ ਰੁਕ ਜਾਂਦੀ ਆ। ਉਹਦੇ ਕਰਕੇ ਟਰੈਕਟਰ ਕੱਢ ਕੇ ਹੁਣ ਉਹ ਟਰੈਕਟਰ ਸੋਨਾਲੀਕਾ ਉਹ ਗਿਆ ਲੇਨ ਫੋਰਮੈਨ, ਉਹ ਟਰੈਕਟਰ ਪਾ ਕੇ ਹਨਾ ਇਹਦੀ ਹੁਣ ਤਸੱਲੀ ਚੈੱਕ, ਅੱਜ ਫਸਟ ਡੇ ਆ ਨਾ ਵੀ ਇਹਦੇ ਚੈੱਕ ਕਰ ਲਾਂਗੇ, ਜਿਹੜਾ ਟਰੈਕਟਰ ਜਿਹੜੇ ਤੇ ਚੱਲਿਆ ਉਹ ਟਰੈਕਟਰ ਚਲਾ ਲਾਂਗੇ। ਬਾਕੀ ਹਨਾ ਵੀ ਖਰਚਾ ਸੇਮ ਆ ਦੋਨਾਂ ਦਾ, ਉਹ ਭਾਵੇਂ ਇਹਦੇ ਨਾਲੋਂ ਘੱਟ ਖਾਂਦਾ ਹੋਵੇ, ਪਰ ਉਹ ਪਚਵੰਜਾ ਸਤਵੰਜਾ ਐਚ ਪੀ ਆ, ਇਹ ਫਰਕ ਪੈ ਜਾਂਦਾ ਹਨਾ। ਬਾਕੀ ਉਹ ਟਰੈਕਟਰ ਪਾ ਕੇ ਤੁਹਾਨੂੰ ਦਿਖਾਉਂਦੇ ਆ, ਫਿਰ ਦੇਖਦੇ ਆ। ਬਾਕੀ ਮਸ਼ੀਨ ਦਾ ਕੋਈ ਉਹ ਨਹੀਂ, ਮਸ਼ੀਨ ਨਾ ਇੱਕ ਨੰਬਰ ਚੱਲੀ ਆ, ਕੋਈ ਹਨਾ ਇਹ ਨਹੀਂ ਹੈਗਾ ਵੀ ਮਸ਼ੀਨ ਦੀ ਸੈਟਿੰਗ ਕਰਨੀ ਪਈ ਆ। ਥੋੜਾ ਜਿਹਾ ਜਾਲ ਪਿੱਛੇ ਹਟਾਉਣਾ ਪਿਆ ਤੂੜੀ ਬਰੀਕ ਕਰਕੇ, ਵੀ ਵਿੱਚ ਗੁੱਲੀ ਜੀ ਆਉਂਦੀ ਸੀ, ਉਹ ਜਿਵੇਂ ਆਪਣੇ ਹੁੰਦੀ ਨਹੀਂ ਲਾਣ ਦੀ ਗੁੱਲੀ ਜੀ ਆ, ਜਿੱਥੇ ਜੋੜ ਜਾਂਦਾ ਗੁੱਲੀ ਆਹ ਲਾਣ ਦਾ, ਆਹ ਇੰਨੀ ਕੁ ਗੁੱਲੀ ਜੀ ਆਉਂਦੀ, ਉਹ ਵੀ ਹਟ ਗਈ, ਬਰੀਕ ਕਰਤੀ ਹੈ ਝਰਨਾ ਪਿੱਛੇ ਹਟਾਉਣ ਕਰਕੇ, ਉਹ ਵੀ ਫਰਕ ਪੈ ਗਿਆ। ਇੱਕ ਗੇੜਾ ਇੱਧਰ ਨੂੰ ਲਾਇਆ, ਇੱਕ ਲਾਇਆ ਵਿਚਾਲੇ ਦੀ। ਮੈਂ ਕਹਿੰਦਾ ਵੀ ਤੂੜੀ ਵਾਲਾ ਤਾਂ ਤਾਂ ਤਸੱਲੀ ਕਰਾਤੀ ਮਸ਼ੀਨ ਨੇ, ਪਰ ਥੋੜਾ ਜਿਹਾ ਟਰੈਕਟਰ ਕਰਕੇ ਇਹਦਾ ਇਹਦਾ ਵੀ ਦਿਖਾਉਂਦੇ ਆ ਉਰੇ ਨਾ, ਨਹੀਂ ਤਾਂ ਆਪੇ ਦੇਖਦੇ ਆ ਵੀ ਪਹਿਲਾਂ ਟਰੈਕਟਰ ਰੁਕਣਾ ਚਾਹੀਦਾ ਫੇਰ ਪੀਟੀਓ ਰੁਕਣੀ ਚਾਹੀਦੀ, ਥੱਲੇ ਜਾਂ ਤਾਂ ਇਹਦੇ ਜ਼ਿਆਦਾ ਕਲੱਚ ਦੱਬਾਂਗੇ ਨਾ ਫੇਰ ਪੀਟੀਓ ਰੁਕਣੀ ਚਾਹੀਦੀ ਆ। ਇਹਦਾ ਦੋਏ ਚੀਜ਼ਾਂ ਇਕੱਠੀਆਂ ਕਢਾਉਂਦਾ ਹੈ ਪਤੰਦਰ। ਇਹਨੂੰ ਹੁਣ ਪਾ ਕੇ ਸੋਨਾਲੀਕਾ ਫਿਰ ਦੇਖਦੇ ਆ ਵੀ ਕੀ ਕਹਿੰਦਾ। ਵੀ ਬਾਈ ਸੋਨਾਲੀਕਾ ਨਾਲ ਪਾਇਆ, ਇਹਦੇ ਨਾਲ ਬਿਲਕੁਲ ਓਕੇ ਚੱਲਦਾ, ਨਾਲ ਇਹਦਾ ਤੋਰਾ ਵੀ ਘੱਟ ਆ ਹਨਾ, ਉਹਦਾ ਸਾਲੇ ਦਾ ਤੋਰਾ ਵੀ ਜ਼ਿਆਦੇ ਦਾ ਟਰੈਕਟਰ ਦਾ, ਇਹਦਾ ਤੋਰਾ ਵੀ ਜਮਾਂ ਹੀ ਘੱਟ ਤਾ, ਔਰ ਤੋਰਾ ਵੀ ਠੀਕ ਆ, ਔਰ ਕਲੱਚ ਵੀ ਸਹੀ ਕੰਮ ਕਰਦਾ, ਬਿਲਕੁਲ ਓਕੇ ਦੀ ਰਿਪੋਰਟ ਹੋ ਗਈ ਆ ਆਹ ਟਰੈਕਟਰ ਦੀ। ਇਹਦੀ ਜੋੜੀ ਬਣ ਗਈ ਨਿਊ ਵਿਸ਼ਵਕਰਮਾ ਨਾਲ। ਬਾਕੀ ਮਸ਼ੀਨ ਦਾ ਤਾਂ ਬਾਈ ਮੈਂ ਕਹਿਣਾ ਵੀ ਕੰਪਨੀ 'ਚ ਗਏ ਤੇ ਨਾ, ਜਿਹੜੇ ਜਿਹੜੇ ਗੱਲਾਂ ਉਹਨਾਂ ਨੇ ਦੱਸੀਆਂ ਨੇ, ਝਰਨਾ ਇੱਕ ਵਾਰ ਪਾ ਕੇ ਮੁੜ ਕੇ ਹੱਥ ਨਹੀਂ ਲਾਇਆ, ਐਨ ਓਕੇ ਦੀ ਰਿਪੋਰਟ ਆ, ਤੂੜੀ ਐਨ ਬਰੀਕ ਬਣਦੀ ਆ। ਬਾਕੀ ਤੁਹਾਨੂੰ ਢੇਰੀ ਲੱਗੀ ਵੀ ਦਿਖਾਵਾਂਗੇ ਹਨਾ। ਬਾਕੀ ਪੱਥਰ ਬਹੁਤ ਆ ਦੇਖੋ ਇੱਧਰ, ਆਹ ਦੇਖੋ ਇਧਰ ਕਿੱਡਾ ਕਿੱਡਾ ਪੱਥਰ ਆ। ਪਹਿਲਾਂ ਹਲੇ ਥੋੜੀ ਜਿਹੀ ਆਇਆ ਨਾ ਮਸ਼ੀਨ ਪਹਿਲੀ ਵਾਰੀ ਲਈ ਆ ਨਾ, ਲੈਣ ਕਾ ਕੇ ਹੱਥ ਨਹੀਂ ਲੱਗੀ ਹੋਇਆ ਟਰੈਕਟਰ ਵੀ ਮਸ਼ੀਨ ਵੀ। ਬਾਕੀ ਜਿੱਦਣ ਹੱਥ ਲੱਗ ਗਿਆ ਫਿਰ ਤਾਂ ਇਹਨਾਂ ਨੇ ਆਪੇ ਭੇਤੀ ਹੋਣਾ। ਨਾਲੀਆਂ ਹੀ ਹੁੰਦੀਆਂ ਨਾ ਵਿਚਾਲੇ ਉਰੇ ਜਿਹੜੀਆਂ ਆਹ, ਇਹਨਾਂ ਦੇ ਉੱਤੇ ਇਹਨਾਂ ਨੇ ਪੱਥਰ ਇਕੱਠੇ ਕਰੇ ਹੋਏ ਨਾ। ਬਾਕੀ ਇਹ ਨਾ ਕ੍ਰੈਸ਼ਰ ਚੱਲਦਾ ਬਾਈ, ਬਲਾਸਟ ਕਰਦੇ ਆ ਉਰੇ। ਜਦੋਂ ਇਹ ਬਲਾਸਟ ਕਰਦੇ ਆ ਨਾ ਤਾਂ ਪੱਥਰ ਸੌ ਪੰਜਾਹ ਪੰਜਾਹ ਫੁੱਟ ਉੱਪਰ ਨੂੰ ਪੱਥਰ ਜਾਂਦੇ ਆ। ਉਹ ਪੱਥਰ ਵਾਲੇ ਖੇਤਾਂ ਦੇ ਵਿੱਚ ਹੀ ਆਉਂਦੇ ਆ। ਆਹ ਖੇਤ ਦੇ ਵਿੱਚ ਤਾਂ ਹੋਰ ਜ਼ਿਆਦਾ ਹੋਣਗੇ, ਸਾਹਮਣੇ ਬਲਾਸਟਿੰਗ ਕਰਦੇ ਆ ਇਹ। ਜਦੋਂ ਬਲਾਸਟਿੰਗ ਕਰਦੇ ਆ ਸਾਨੂੰ ਵੀ ਇੱਥੇ ਰੋਕ ਕੇ ਜਾਂਦੇ ਵੀ ਅੰਦਰ ਵੜ ਜਾਓ, ਨਿਕਲਿਓ ਨਾ ਹਨਾ। ਅੱਡੇ ਦੇ ਬਿਲਕੁਲ ਸਾਹਮਣੇ ਹੀ ਲੱਗੇ ਆ ਤੂੜੀ ਬਣਾਉਣ ਅੱਜ। ਬਾਕੀ ਲਾਂਘਾ ਬਹੁਤ ਆ ਹਨਾ ਬਾਈ, ਲਾਂਘੇ ਵਾਲੀ ਤਾਂ ਵੀ ਐਤਕੀ ਪਾਣੀ ਇੰਨਾ ਵੀ ਦਿਲ ਤੁਸੀਂ ਜਿਵੇਂ ਪੰਜਾਬ ਦੇ ਵਿੱਚ ਲਾਂਘਾ ਪਿਆ ਹੁੰਦਾ ਐ ਲਾਂਘਾ ਪਿਆ। ਲੈ ਬਹੁਤ ਲਾਂਘਾ ਬਾਈ ਪਾਣੀ ਦਾ। ਕਣਕ ਆ ਨਾ, ਆਹ ਡੈਮ ਆ, ਇਹਦੇ ਥੱਲੇ ਡੈਮ ਆ ਖੇਤ ਦੇ, ਇੱਧਰਲੇ ਪਾਸੇ ਡੈਮ ਆ। ਵੀ ਪਾਣੀ ਤਾਂ ਇੰਨੀ ਇਹਨਾਂ ਪਰ ਕਿਰਪਾ ਹੋਈ ਆ ਹਨਾ ਏਰੀਏ ਪਰ, ਵੀ ਬਾਰੇ ਨਿਆਰੇ ਕਰਤੇ ਬਾਈ ਪਾਣੀ ਵਾਲੇ ਦਿਨ। ਨਾ ਲੋ ਲਾ ਕੇ ਦੇਖ ਲਓ ਤੁਸੀਂ, ਜਿਵੇਂ ਪੰਜਾਬ ਦੇ ਵਿੱਚ ਲਾਂਗ ਹੁੰਦਾ ਐ ਲਾਂਗ ਪਿਆ। ਬਾਕੀ ਬਣ ਗਈ ਜੋੜੀ ਇਹਦੇ ਨਾਲ ਸੋਨਾਲੀਕਾ ਸੱਤ ਸੌ ਪੰਜਾਹ ਨਿਊ ਵਿਸ਼ਵਕਰਮਾ ਦੜਬਾਰਿਆਂ ਦੀ ਮਸ਼ੀਨ ਆ। ਮੈਂ ਕਹਿੰਦਾ ਵੀ ਗੋਗੇ ਗਾਉਂਦੀ ਫਿਰਦੀ ਐ ਐਮਪੀ ਦੇ ਵਿੱਚ। ਆਹ ਠੀਕ ਆ ਚਾਚਾ ਟਰੈਕਟਰ ਨਾ, ਹਾਂ ਇਹ ਤੁਰਦਾ ਵੀ ਘੱਟ ਆ ਟਰੈਕਟਰ ਨਾ।
ਹਾਂ ਹਾਂ, ਉਹਦੇ ਨਾਲ ਮਸ਼ੀਨ ਦਾ ਬਣਦਾ ਵਾ।
ਆਹ ਤਾਂ ਮਸ਼ੀਨ ਹੈ ਬਾਈ, ਤੇ ਕਲੱਚੇ ਅੱਧਾ ਕੰਮ ਕਰਦਾ ਇਹਦਾ। ਇਹਦਾ ਕਲੱਚ ਜਦੋਂ ਦੱਬਦੇ ਤੇ ਨਾ ਸੈਟਿੰਗ ਹੋਣੇ ਵਾਲੀ ਇਹਦੀ ਵੀ। ਟਰੈਕਟਰ ਪਰ ਤੋਰਾ ਵੀ ਇਹਦਾ ਜਾ ਰਿਹਾ ਥੋੜਾ ਜਿਹਾ ਟਾਇਰ ਬੜੇ ਕਰਕੇ, ਉਹਦਾ ਚੌਦਾਂ ਦੇ ਟਾਇਰ ਆ, ਔਰ ਤੋਰਾ ਵੀ ਜਮੀ ਓਕੇ ਦੀ ਰਿਪੋਰਟ ਆ।
ਉਹ ਤੁਰਦਾ ਹੀ ਬਹੁਤ ਆ।
ਹਾਂ ਤੁਰਦਾ ਜ਼ਿਆਦੇ ਦਾ ਇਹ। ਬਾਕੀ ਉਰੇ ਆਇਆ ਨਾ ਇੱਥੇ ਕਿਹੜਾ ਸਾਫ਼ ਕਰਨੇ ਹੁੰਦੇ ਖੇਤ ਨਾ, ਵੀ ਜਿਹੜਾ ਮਸ਼ੀਨ ਦਾ ਫੂਸ ਗਿਰਿਆ ਹੁੰਦਾ ਉਹੀ ਰੁੱਕਣੇ ਮਸ਼ੀਨ ਵਾਲੇ ਲਾਈਨਾਂ ਹੀ ਚਲਾਉਣੇ, ਜਿੰਨੇ ਮਸ਼ੀਨ ਦੇ ਗੇੜੇ ਉਨੇ ਹੀ ਆ। ਬਾਕੀ ਜੇ ਕਿਤੇ ਟਰਾਲੀ ਦੀ ਘਾਟ ਬਾਅਦ ਰਹਿ ਜਾਵੇ ਉਹ ਪੂਰੀ ਕਰਨੀ ਪੈਂਦੀ ਆ, ਵੀ ਕਿੱਥੇ ਕਿਤੇ ਕਰਨੀ ਆ ਨਾ। ਜਿਵੇਂ ਲਾਂਗਾ ਇਹਦੇ ਵਿੱਚ ਤਾਂ ਬਹੁਤ ਲਾਂਗਾ। ਆਹ ਖੇਤ ਵਾਲਾ ਮਾਲ ਹੀ ਹੋ ਗਿਆ। ਕੱਲ੍ਹ ਨੂੰ ਜਿਹੜੀ ਕਣਕ ਵੱਢ ਕੇ ਆਇਆ ਨਾ ਦਸ਼ਮੇਸ਼ ਚਲਾਈ ਦੀ ਜਿੱਥੇ, ਵੀ ਉਹਦੇ ਵਿੱਚ ਇੰਨਾ ਬਾਈ ਗਰਦਾ ਤਾ, ਮੈਂ ਕਹਿੰਦਾ ਵੀ ਗਰਦਾ ਇਹੋ ਜਿਹਾ ਕੱਲ੍ਹ ਦਾ ਗਲ ਜੇ ਨੂੰ ਫੜਿਆ ਪਿਆ ਨਾ, ਵੀ ਪੁੱਛੋ ਨਾ ਕੋ ਤੁਸੀਂ ਨਾ, ਗਲ ਜਿਹਾ ਇਹੋ ਜਿਹਾ ਕਰਿਆ ਜਿਵੇਂ ਜ਼ੁਕਾਮ ਜਿਹਾ ਨਹੀਂ ਹੋਣਾ ਹੁੰਦਾ, ਐ ਹੋਇਆ ਹੋਇਆ। ਆਹ ਦੇਖ ਲਓ ਖੇਤ ਵਾਲਾ ਮਾਲਕ ਹੁਣ ਆਇਆ, ਬਸ ਟਰਾਲੀ ਨਹੀਂ ਆਈ, ਨਾ ਕੋਈ ਚਾਹ ਨਾ ਪਾਣੀ। ਟਰਾਲੀ ਬਹੁਤ ਲੇਟ ਕਰਦੀ ਕਹਿੰਦਾ ਆਪਨੇ, ਅਭੀ ਤੱਕ ਭੇਜੀ ਨਹੀਂ ਸਰਦਾਰ ਜੀ। ਮੈਂ ਕਿਹਾ ਟਰਾਲੀ ਦਾ ਤੈਨੂੰ ਫਿਕਰ ਪੈ ਗਿਆ, ਤੈਨੂੰ ਚਾਹ ਪਾਣੀ ਦਾ ਨਹੀਂ ਤੈਨੂੰ ਪਿਆ ਫਿਕਰ।
ਕਿਆ ਹੋ ਗਿਆ?
ਉਹਦਾ ਮਾੜੀ ਜਿਹੀ ਪੋਰ।
ਓ ਆਹ ਟਰੈਕਟਰ ਠੀਕ ਚੱਲਦਾ ਹਨਾ?
ਉਹਦਾ ਟਰੇ ਖੁੱਲ ਗਈ ਤੀ।
ਹੈਂ, ਇਹੀ ਚੱਲਣ ਦੇ ਬੁਰਮਨ। ਇਹ ਯਾਰ ਪੱਕੀ ਨੀ ਮੰਨ ਇਹ।
ਨਾ ਨਾ, ਪੱਤੀ ਵਿੰਗੀ ਹੋ ਗਈ ਆ।
ਉਹ ਪੱਤੀ ਵਿੰਗੀ ਹੋ ਗਈ। ਆਹ ਰੇ ਪੱਤੀ ਵਿੰਗੀ ਹੋ ਗਈ, ਦੱਬ ਚੱਲ,
ਖੜ ਜਾ, ਖੜ ਜਾ, ਟਰੇ ਥੱਲੇ ਸਿੱਟ ਦੇ ਪਹਿਲਾਂ, ਖੜ ਜਾ ਪਾ ਕੇ।
ਪੱਤੀ ਵਿੰਗੀ ਹੋ ਗਈ ਉਹ।
ਖੋਲੀ, ਖੋਲੀ ਟਰੇ।
ਚੱਲ ਦੱਬ ਦੇ ਹੁਣ, ਹੋਰ ਦੇ ਹੋਰ। ਇਹਦੇ ਪਸਰੀਆ ਲਾ ਦੇ ਖੋਲ ਕੇ ਇਹਨੂੰ ਵੈਲਡਿੰਗ ਹੈ ਨਾ।
ਹੋਰ ਮੈਂ ਤਾਂ ਤਿੰਨ ਤਿੰਨ ਪਾ ਦੇਂਗੇ।
ਚੱਲ ਚੱਕਣ ਵਾਲਾ ਚਲਾ ਫਿਰ। ਹੈਂ,
ਆ ਚੱਲ।
ਬਸ ਹੁਣ ਨੀ ਪੱਤੀ ਵਿੰਗੀ ਹੋ ਗਈ ਦੀ ਉਹ।
ਉਹ ਵਿੰਗੀ ਹੋ ਗਈ। ਤਾਰ ਕਿੱਥੇ ਗਈ? ਤੇ ਵੀ
ਚੱਲ ਛੱਡ ਪਰੇ,
ਉਹ ਨਿਕਲ ਗਈ ਹੈਗੀ ਹੈ।
ਤਾਰ ਇੱਥੇ ਰੱਖੀ ਵੀ ਸੀ।
ਚੱਲ ਤੂੰ ਲੰਘ, ਅਸੀਂ ਦੇਖਦੇ ਆਂ। ਚੱਲ ਤੂੰ ਚੱਲ, ਨਰਮਾਈ ਹੋ ਜਾਣੀ ਫਿਰ। ਇਹ ਝੋਟਾ ਹੀ ਖੜਿਆ ਨਾਲ ਫੇ ਖੜਿਆ ਪੰਜਾਬ ਤੇ ਇਹੀ ਚੱਲ ਕੇ ਆਇਆ ਤਾਂ ਨਾਲ ਸਾਰਾ ਸੰਦਾ ਬੰਦਾ ਇਹੀ ਲੈ ਕੇ ਆਇਆ ਤਾ, ਪਰ ਇਹਨੂੰ ਵੀ ਇੱਥੇ ਆ ਕੇ ਵੀ ਇਹੀ ਪਾਉਣਾ ਪੈ ਗਿਆ। ਉਹ ਝੋਟਾ ਦਾ ਲਾਗ ਤੇ ਲਾਤਾ ਅੱਜ। ਆ ਲੈ ਜਾ ਆ। ਇਹ ਜਮਾਂ ਹੀ ਭਾਫ ਬੰਦ, ਜਮਾਂ ਹੀ ਕਹਿੰਦੇ ਵੀ ਚਾਦਰ ਭਾਫ ਬਾਹਰ ਨਾ ਨਿਕਲੇ। ਚੜ ਗਿਆ ਪੱਥਰ, ਪਰ ਪੱਥਰ ਹੈ ਕੱਚਾ ਹੀ ਆ। ਬਲੇਡ ਬਲੂਟਾਂ ਨੂੰ ਨੀ ਨੁਕਸਾਨ ਕਰਦਾ, ਜਾਣੀ ਉਹ ਐ ਵੀ ਫੁੱਟ ਜਾਂਦਾ ਬਲੇਟਾਂ ਨਾਲ, ਵੱਢ ਹੋ ਜਾਂਦਾ।
ਆਓ ਜੀ ਬਾਈ, ਅੱਜ ਇੱਕ ਟਰਾਲੀ ਭਰੀ ਆ ਫੋਰਮੈਨ ਨੇ। ਹਾਂ ਫੋਰਮੈਨ, ਚੱਕ ਲੈ ਥੌੜੇ, ਓ ਚੱਕ ਲੈ ਥੌੜੇ।
ਹੋ ਚੱਕ ਲੈ।
ਹਾਂ, ਤੂੜੀ ਤਾਂ ਬਹੁਤ ਬਰੀਕ ਬਣੀ ਆ ਨਾ, ਮੰਨ ਗਏ ਬਾਈ ਬੰਦੇ ਤੂੜੀ ਨੂੰ ਜਿਨ੍ਹਾਂ ਦੇ ਲਾ ਕੇ ਆਏ ਨਾ ਤੂੜੀ।
ਹੂੰ
ਮੈਂ ਕਹਿੰਦਾ ਵੀ ਬੰਦੇ ਨੇ ਨਾਲ ਦੀ ਨਾਲ ਜਰੇ ਹਨਾ ਵੀ ਪੇਮੈਂਟ ਦਾ ਵੀ ਜਰੇ ਦੇਤਾ। ਮੈਂ ਢੇਰੀ ਦੇ ਲਾ ਕਿੰਨਾ ਫਰਕ ਪੈ ਗਿਆ।
ਆਹੋ, ਮੰਨ ਗਿਆ ਢੇਰੀ ਨੂੰ ਦੇਖ ਕੇ।
ਹੋ ਹਾਂ, ਉਹਨਾਂ ਲੋਕਲ ਦੀ ਮਸ਼ੀਨ ਤੇ ਬਣਾਈ ਹੋਣੀ ਆ ਬਾਈ ਹਨਾ, ਛੋਟੀ ਟਰਾਲੀ ਦਸ ਫੁੱਟ ਦੀ, ਪਰ ਜਦ ਉਹਦੇ ਇੱਕ ਟਰਾਲੀ ਕਿਤੇ ਐ ਸਿੱਟੀ ਪਈ ਸੀ, ਤਸੱਲੀ ਹੋ ਗਈ ਉਹਦੇ ਮਨ ਨੂੰ ਵੀ ਹਨਾ ਨਹੀਂ ਇਹ ਲੋਕ ਮੰਨਦੇ ਨਹੀਂ, ਬਸ ਟਰਾਲੀ ਉਹਦੇ ਜਾ ਕੇ ਬਰਾਬਰ ਗਿਰੀ ਬਾਈ, ਆਪੇ ਆਟੋਮੈਟਿਕ ਕਹਿੰਦਾ ਵੀ ਸਰਦਾਰ ਜੀ ਵਾਕਈ ਤੁਹਾਡਾ ਫਰਕ ਆ। ਵਿੰਗੇ ਹੋ ਗਏ
ਹਾਂ ਜੀ ਹਾਂ।
ਪੱਥਰ ਤੇ ਮਾੜਾ ਜਿਹਾ ਉੱਪਰ ਰੱਖਿਆ ਕਰ। ਐ ਜਿਹਾ ਤੂੜੀ ਹੈ ਨਾ ਪੰਜਾਬ ਦੇ ਵਿੱਚ ਬਣਾ ਦਈਏ ਤਾਂ ਅਗਲਾ ਕਹਿੰਦਾ ਯਾਰ ਤੂੜੀ ਜਮੇ ਰੀਂਗੇ ਬਣਾਤੀ। ਇੱਥੇ ਬਾਈ ਕਹਿੰਦੇ ਵੀ ਜਮੇ ਰੀਂਗੇ ਚਾਹੀਦੀ ਆ। ਪਰ ਰਹਿਣ ਦੇ, ਹੁਣ ਨੂੰ ਛੇੜੀ ਜਾਂਦਾ, ਹੁਣ ਲਾਈ ਨਾ ਜਿਹੜਾ ਬਾ ਟੁੱਟ ਕੇ ਛੱਡ ਦੇ, ਹੁਣ ਤਾਂ ਬਣੀ ਜਾਣਾ ਲਾ।
ਹੁਣ ਨਹੀਂ, ਹੁਣ ਤਾਂ ਭੁਰੀ ਜਾਣਾ ਬਲੇਡ।
ਹੋਰ ਹੁਣ ਤਾਂ ਗਾਹਾਂ ਪੱਧਰੇ ਏਰੀਏ ਜਾ ਕੇ ਲਾਵਾਂਗੇ ਕਿਤੇ, ਹੈਗਾ ਨਹੀਂ?
ਦੇਖ ਲੈ ਮੋਟੇ ਮੋਟੇ ਹੁਣ।
ਇੱਥੇ ਤੇ ਵੀ ਆਵਾਜ਼ ਹੀ ਕਰਦੀ ਫਿਰ ਮੈਂ ਕਿੱਚ ਕਿੱਚ ਕਾਦੀ ਦੀ ਇਹ
ਉਹ ਵੀ ਕਰਦਾ ਸਟਿੱਕ ਤੇ ਸਵੇਰੇ ਦੇਖਦੇ ਬਲੇਡ ਕੱਢ ਕੇ, ਉਹ ਟੁੱਟਿਆ ਬਲੇਡ ਇੱਕ ਉਹ ਕਰਦਾ।
ਸਿੱਧੀ ਕੱਢੇ ਲਈ ਸਟੈਪ ਬਾਹਰ।
ਹੂੰ
ਬਸ ਆਰਾਮ ਗੱਲ ਯਾਰ, ਹੱਥ ਜਿਹਾ ਲੱਗ ਜਾਣਾ ਤੇਰਾ ਹੌਲੀ ਹੌਲੀ ਟੈਗਾ ਜਿੱਦਣ ਹੱਥ ਮੋੜ ਲੋੜ ਹੀ ਨਹੀਂ ਹੋ।
ਬਾਟੇ ਕੇ ਜਾਣਾ ਇੱਕ ਗੇੜੇ ਦੇ ਵਿੱਚ।
ਉਹ ਇਹ ਤਾਂ ਚੱਲ ਹੁਣ ਕੋਈ ਵੀ ਚੀਜ਼ ਆਇਆ ਤਾਂ ਉੱਪਰ ਆਇਓ। ਕੱਲ ਮੈਂ ਮਸ਼ੀਨ ਚਲਾਈ ਪਰਸੋਂ, ਉੱਪਰ ਆ ਜਾ ਲੱਗੇ ਖਾਸਾ ਛੇ ਮਹੀਨੇ ਬਾਅਦ ਸੰਦ ਛੇੜਨਾ, ਇਹ ਤਾਂ ਰੋਡ ਰੂਡ ਬਣਾਉਣ ਕਰਕੇ ਚੱਲ ਆਇਆ ਵੀ ਹੱਥ 'ਚ ਲੱਗ ਜਾਂਦਾ ਸਮਾਨ।
ਹੂੰ
ਲਾਂਗ ਤਾਂ ਬਹੁਤ ਆ।
ਹੂੰ ਤਾਂ ਹੀ ਟਰਾਲੀ ਭਰ ਗਈ ਲਾਣਾ ਥੋੜਾ ਵਧੀਆ।
ਹਾਂ ਹਾਂ, ਨਹੀਂ ਵਧੀਆ ਦਾ ਲਾਂਗ ਵੀ, ਚੱਲ ਵਧੀਆ ਬਣਾਈ ਚੱਲ ਹੁਣ। ਉਹਲੇ ਬਾਈ ਪਾਲਾ ਕੱਲ ਨੂੰ ਵਰਦੀ ਕੰਮ ਵਾਲੀ।
ਹਾਂਜੀ ਸਰ, ਠੀਕ ਵਾ। ਪਾਈ ਵੀ ਆ ਵੀਰੇ ਆਪਾਂ ਤਾਂ ਬਸ ਆਪਾਂ ਨੇ ਆਪਾਂ ਤਾਂ ਪਾਈ ਵੀ ਆ ਜੀ ਬਸ।
ਹੈਂ? ਹਾਂ,
ਐ ਫਿਰ ਪਹਿਲੇ ਦਿਨ ਬਾਈ ਨਾਲ ਦੇ ਹੱਥ ਲੱਗੀ ਜਾਂਦੀ ਮਸ਼ੀਨਰੀ ਜੀ, ਇਹ ਚੀਜ਼ ਦਾ ਫਰਕ ਤਾਂ ਹੁੰਦਾ ਹੀ ਹੈ ਜੀ।
ਇਹਦਾ ਹੈ
ਥੋੜੇ ਬ੍ਰੇਕ ਢਿੱਲੇ ਕਰਾਂ ਹੁਣ।
ਹੁਣ ਇਹਨਾਂ ਨੂੰ ਨੌਲੇਜ, ਇਹਨਾਂ ਨੂੰ ਚਲਾਇਆ ਵਾ।
ਇੱਕ ਰੇਟ ਦਾ ਬੜਾ ਪੰਗਾ ਪੈਂਦਾ ਬਾਈ ਇੱਥੇ ਹਨਾ ਵੀ ਯਾਰ, ਪਤਾ ਨਹੀਂ ਕੀ ਚੱਕਰ ਆ, ਕਿਤੇ ਵੀ ਚੱਲ ਜਾਓ ਹਨਾ, ਮਸ਼ੀਨ ਦਾ ਹੋ ਗਿਆ, ਤੂੜੀ ਵਾਲੀ ਦਾ ਹੋ ਗਿਆ, ਪਤਾ ਨਹੀਂ ਯਾਰ ਕੀ ਗੱਲ ਆ ਆਪਣੇ ਬੰਦਿਆਂ ਨੂੰ ਹਨਾ।
ਹਾਂ ਜੀ।
ਇੱਥੇ ਚੰਗੇ ਭਲੇ ਅਸੀਂ ਖੜੇ ਆ ਜਿੱਥੇ ਵੀ ਗਿਆਰਾਂ ਬਾਰਾਂ ਸੌ ਦਾ ਰੇਟ ਆ ਨਾ ਸੋਆਬੀਨ ਦੇ ਵਿੱਚ ਚੱਲਦਾ। ਹੁਣ ਇੱਥੇ ਪਤਾ ਨਹੀਂ ਕਿਉਂ ਲੋਕਾਂ ਦੇ ਪਤਾ ਲੱਗਦਾ ਜੇ ਮਸ਼ੀਨਾਂ ਤਾਂ ਬਾਈ ਚੱਲੇ ਖੜੀਆਂ ਦੇ ਰੇਟ ਘਟਾਈ ਜਾਂਦੇ ਆ, ਖੜੀਆਂ ਦਾ ਹੀ ਰੇਟ ਘਟੀ ਜਾਂਦਾ। ਤੂੜੀ ਵਾਲੀ ਦਾ ਅਸੀਂ ਜਿੱਦਣ ਆਏ ਤੇ ਸਾਨੂੰ ਲੋਕ ਬਾਈ ਸੌ ਰੁਪਏ ਦੇਣ ਨੂੰ ਤਿਆਰ ਤੇ, ਪਰ ਅੱਜ ਮਜਬੂਰ ਹੋ ਕੇ ਹਨਾ ਦੋ ਹਜ਼ਾਰ ਨੂੰ ਮਸ਼ੀਨ ਚਲਾਈ ਆ, ਘਰੇ ਪਹੁੰਚਦੀ ਤੂੜੀ। ਕਿਲੋ ਡੇਢ ਕਿਲੋਮੀਟਰ ਪਿੰਡ ਦਾ ਉਹਦਾ ਘਰੇ ਛੱਡ ਗਿਆ। ਟਰਾਲੀ ਇੱਕੋ ਬਣਾਈ ਆ, ਪਰ ਅੱਜ ਦਾ ਮਸ਼ੀਨ ਆ ਨਾ ਚੱਲਦੇ ਕਰਦੇ ਟਰੈਕਟਰ ਬਦਲਦੇ ਬਦਲਦਿਆਂ ਨੂੰ ਚਲੋ ਚਲਾਈ ਵੀ ਲੇਟ ਇਹਦੀ ਆ ਨਾ, ਟਰਾਲੀਆਂ ਟਰੂਲੀਆਂ ਦੇ ਭਾਅ ਭੂਵ ਜੀ ਨਿਕਲਦੀ ਬੰਦ ਬੰਦ ਕਰਕੇ। ਪਰ ਰੇਟ ਵਾਲਾ ਬੜਾ ਸਿਆਪਾ, ਇੱਕ ਦੂਜੇ ਸੱਚ ਨਹੀਂ ਦੱਸਦੇ ਪੰਜਾਬੀ, ਪੰਜਾਬੀ ਨਹੀਂ ਜਾਣਾ ਵੱਢੀ ਜਾਂਦਾ ਨਾ। ਇੱਥੇ ਸਾਡੇ ਕੋਲ ਆਉਂਦੇ ਆ, ਲੈ ਬਾਈ ਦੋ ਹਜ਼ਾਰ ਤੇ ਘੱਟ ਬਾਈ ਕਿੱਥੇ ਬਾਰਾਂ ਖਾਣੀ ਆ ਤੂੜੀ ਵਾਲੀ ਹਨਾ, ਅਸੀਂ ਨਹੀਂ ਬਾਈ ਘੱਟ ਲੈਂਦੇ ਬਾਈ, ਪੰਦਰਾਂ ਪੰਦਰਾਂ ਚੌਦਾਂ ਚੌਦਾਂ ਸੌ ਨੂੰ ਮਸ਼ੀਨਾਂ ਚੱਲਦੀਆਂ। ਬਹੁਤਾ ਯਾਰ ਹਨਾ ਆਪਣੇ ਬੰਦੇ ਖਰਾਬ ਕਰੀ ਜਾਂਦੇ ਆ। ਚਲੋ ਬਾਕੀ ਹਲੇ ਤੂੜੀ ਵਾਲੀ ਮਸ਼ੀਨ ਬਹੁਤੀ ਚੱਲੀ ਤਾਂ ਹੈ ਨਹੀਂ, ਟਾਮੀ ਟਾਮੀ ਜੀ ਮਸ਼ੀਨ ਚੱਲੇ, ਆਪਾਂ ਹੀ ਚਲਾਈ ਦੀ ਜਾਨੀ ਅੱਜ ਬਾਪੂ ਕਰਤਾਰ ਵਾਲੇ ਨੇ ਚਲਾਈ ਤੇ ਉਹਦੇ ਵੀ ਚਲੋ ਵੀ ਇੱਕ ਦੋ ਟਰਾਲੀਆਂ ਬਣਾਈਆਂ। ਉਹ ਵੀ ਉਦੋਂ ਕਹਿੰਦਾ ਕਹਿੰਦਾ ਵੀ ਲਾਣ ਬਹੁਤ ਨਰਮਾ, ਬਲੇਡਾਂ ਖਤਮ ਹੋ ਗਏ ਕਹਿੰਦਾ ਆਪਣੇ ਇੱਕ ਟਰਾਲੀ 'ਚ। ਚਲੋ ਬਾਕੀ ਜਿਹੜਾ ਕਰਮਾਂ ਦੇ ਵਿੱਚ ਆ ਨਾ ਉਹ ਤਾਂ ਹੈਂ।
ਆਪਣੇ ਵੀ ਤਾਂ ਖਤਮ ਹੋ ਗਈ ਸਾਰੇ, ਆਪਣੇ ਵੀ ਤਾਂ ਖਤਮ ਹੋ ਗਿਆ।
ਹਾਂ, ਬਾਕੀ ਮੈਂ ਆਪਾਂ ਚਾਚਾ ਪੁਰਾਣੀ ਲਾਏ ਹੋਏ ਆ, ਬਾਕੀ ਜਿਹੜਾ ਕਰਮਾਂ ਦੇ ਵਿੱਚ ਆ ਉਹ ਤਾਂ ਕਿਤੇ ਗਿਆ ਨਹੀਂ।
ਹਾਂ ਜੀ ਹਾਂ।
ਬਾਕੀ ਦਿਖਾਵਾਂਗੇ ਤੁਹਾਨੂੰ ਕੱਲ ਹੋਲੀ ਆ ਨਾ, ਹੋਲੀ ਤੇ ਸਵੇਰੇ ਤਿੰਨ ਕੁ ਵਿੱਘੇ ਆ ਸਾਜਰੇ ਵੱਢਣ ਵਾਲੇ, ਉਹਦੇ ਬਾਅਦ ਦੇਖਦੇ ਆ ਵੀ ਕਿ ਹੋਲੀ ਤੋਂ ਬਾਅਦ ਕੀ ਰਿਪੋਰਟ ਆਉਂਦੀ ਹੈ ਨਾ, ਨਹੀਂ ਵੀ ਬਣਾਉਂਦੇ ਆ ਕਿ ਨਹੀਂ। ਅਜੇ ਐਂ ਕਹੀਏ ਨਾ ਠੰਡਾ ਠੰਡਾ ਠੰਡਾ, ਉਹਦੇ ਕਰਕੇ ਆ ਨਾ ਖੜੇ ਆ। ਚਲੋ ਹੁਣ ਤਾਂ ਟਿਕਾਣੇ ਲੱਗੇ ਖੜੇ ਆ, ਜਾਂ ਮਰਜ਼ੀ ਚੱਲੇ, ਹੁਣ ਤਾਂ ਵੱਢ ਕੇ ਹੀ ਜਾਵਾਂਗੇ। ਚਲੋ ਠੀਕ ਆ ਬਾਈ, ਮਿਲਦੇ ਆ ਜੀ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।